ਵੱਡੇ ਸਵਾਲ ਕੀਤੇ ਜਾ ਰਹੇ ਨੇ ਪੰਜਾਬ ਸਰਕਾਰ ਨੂੰ, ਇਹਨਾਂ ਦੇ ਮੁੱਖ ਮੰਤਰੀ ਨੂੰ, ਇਹਨਾਂ ਦੇ ਹੋਰ ਮੰਤਰੀਆਂ ਨੂੰ, ਪਰ ਇਹਨਾਂ ਕੋਲ ਇੱਕ ਵੀ ਜਵਾਬ ਨਹੀਂ ਉਹਨਾਂ ਸਵਾਲਾਂ ਦੇ। ਸੋ ਇਹ ਸਵਾਲ ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬੀ ਸਰਕਾਰ ਮੁਰਦਾਬਾਦ। ਸਿਆਸੀ ਜਥੇਬੰਦੀਆਂ ਦਾ ਏਕਾ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਗੁਰਲਾਲ ਖਿਲਾਫ, ਗੁਰਲਾਲ ਖਿਲਾਫ, ਗੁਰਲਾਲ ਖਿਲਾਫ, ਮੁਰਦਾ ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਗੁਰਲਾਲ ਖਿਲਾਫ ਟਰਾਲੀ ਚੋਰ, ਗੁਰਲਾਲ ਖਿਲਾਫ ਟਰਾਲੀ ਚੋਰ। ਚੋਰਾਂ ਦੀ ਸਰਕਾਰ ਮੁਰਦਾਬਾਦ, ਚੋਰਾਂ ਦੀ ਸਰਕਾਰ ਮੁਰਦਾਬਾਦ। ਗੁਰਲਾਲ ਖਿਲਾਫ ਟਰਾਲੀ ਚੋਰ, ਗੁਰਲਾਲ ਖਿਲਾਫ ਟਰਾਲੀ ਚੋਰ। ਕੋਈ ਬੈਠਾ ਨਾ ਦਿਸੇ, ਜਿੰਨੇ ਵੀ ਮੇਰੇ ਸਾਥੀ ਆ।
ਕਿਸਾਨਾਂ ਦੇ ਅੰਦਰ ਜਿਹੜਾ ਰੋਸ ਹੈ ਪੰਜਾਬ ਦੇ ਅੰਦਰ, ਅੱਜ ਕੱਲਾ ਮਾਜਰਾ ਦੇ ਵਿੱਚ ਵੀ ਕਿਸਾਨ ਇਕੱਠੇ ਹੋਏ ਨੇ, ਕੀ ਕਾਰਨ ਹੈ ਜੀ ਇਹਦਾ?
ਸਰ, ਗੱਲ ਇਹ ਹੈ ਵੀ ਸਰਕਾਰ ਨੇ ਜੇ ਤਾਂ ਕੁਝ ਕਰਿਆ ਹੁੰਦਾ ਜਾਂ ਉਹ ਕਰਨਾ ਚਾਹੁੰਦੀ ਜਾਂ ਉਹ ਉਹ ਮੈਂ ਮਤਲਬ ਉਹਨਾਂ ਦਾ ਫੰਕਸ਼ਨ ਸੀ, ਜਾਂ ਤਾਂ ਕੁਛ ਉਹਨੇ ਦੇ ਕੇ ਜਾਂਦੇ ਜਾਂ ਕਰੇ ਉਹਨੂੰ ਪਹਿਲੇ ਦਿੱਤੇ ਹੋਏ ਦਾ ਕੋਈ ਉਦਘਾਟਨ ਕਰਨ ਜਾਂਦੇ।
ਥੱਲੇ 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 ਮਾੜਾ ਜਿਹਾ।
ਇਹ ਪਿਛਲੀਆਂ ਸਰਕਾਰਾਂ ਦੇ ਕੰਮ ਨੇ, ਉਹਨਾਂ ਦਾ ਉਦਘਾਟਨ ਹੈ, ਸੋਸ਼ਲਬਾਜ਼ੀ ਹੈ। ਸਭ ਤੋਂ ਵੱਡੀ ਗੱਲ ਹੈ, ਸੀਜ਼ਨ ਹੈ, ਕਣਕ ਦਾ ਸੀਜ਼ਨ ਹੈ, ਕਿਸੇ ਲਵੇ ਟਾਈਮ ਨਹੀਂ ਹੈਗਾ। ਬਾਕੀ ਟੀਚਰਾਂ ਲਵੇ ਐਡਮਿਸ਼ਨ ਦਾ ਸਮਾਂ, ਉਹਨਾਂ ਲਵੇ ਟਾਈਮ ਨਹੀਂ ਹੈਗਾ। ਇਸ ਸਮੇਂ ਤਾਂ ਮਤਲਬ ਸਵੇਰ ਦੇ ਤੁਸੀਂ ਵੀ ਆ ਬਾਈ ਜੀ, ਕਿਸਾਨ ਯੂਨੀਅਨ ਸਾਰੇ ਹੀ ਉਹਨਾਂ ਨੇ ਕੰਮ ਲਾਤੀ।
ਨਹੀਂ, ਤੁਸੀਂ ਕਿਉਂ ਇਕੱਠੇ ਹੋਏ ਇੱਥੇ?
ਅਸੀਂ ਉਹਨਾਂ ਦਾ ਇਹੀ ਪੁੱਛਣ ਵਾਸਤੇ ਸਵਾਲ ਹੀ ਕਰਨੇ ਨੇ ਨਾ। ਉਹਨਾਂ ਸਵਾਲ ਤਾਂ ਸਭ ਤੋਂ ਵੱਡੀ ਤੇ ਗੱਲ ਹੈ, ਹੁਣ ਤੁਹਾਨੂੰ ਵੀ ਪਤਾ ਹੀ ਹੈ ਜੀ, ਰੋਜ਼ ਦੇ ਸਵਾਲ ਨੇ ਵੀ ਜਿਹੜਾ ਇੱਕ ਤਾਂ ਸ਼ੰਭੂ ਤੇ ਖਨੌਰੀ ਬਾਰਡਰ ਸਰਕਾਰ ਦਾ ਸੈਂਟਰ ਨਾਲ ਮਿਲ ਕੇ ਇਹਨਾਂ ਨੇ ਕੀ ਕੀ ਕੁਛ ਕੀਤਾ, ਉਹ ਮੀਡੀਆ 'ਚ ਬਹੁਤ ਵਧੀਆ ਆਇਆ ਹੋਇਆ ਵੀ ਟਰਾਲੀਆਂ ਚੋਰੀ ਹੋਈਆਂ ਨੇ।
ਕੀ ਕੀ ਸਵਾਲ ਨੇ ਤੁਹਾਡੇ?
ਸਰਪੰਚ ਸਾਹਿਬ, ਜਿਹੜੇ ਪੈਸੇ ਲੱਗੇ ਨੇ, ਟੈਂਟ ਲੱਗਿਆ, ਪ੍ਰੋਗਰਾਮ ਕਰ ਰਿਹਾ, ਇਹ ਕੌਣ ਪੈਸੇ ਕੌਣ ਲਗਾ ਰਿਹਾ?
ਦੇਖੋ ਜੀ, ਇਹ ਪਿੰਡ ਦੇ ਸਹਿਯੋਗ ਨਾਲ ਹੋਇਆ।
ਕੁਛ ਟੀਚਰਾਂ ਨੇ ਦਿੱਤੇ ਨੇ ਵਿਚਾਰਿਆਂ ਨੇ, ਕੁਛ ਜਿਹੜੇ ਸੋਸ਼ਲ ਵਰਕਰ ਨੇ ਪਿੰਡਾਂ 'ਚ, ਉਹਨਾਂ ਨੇ ਦਿੱਤੇ ਨੇ, ਇਕੱਠੇ ਕਰਕੇ ਹੋਇਆ।
ਇਹ ਸਰਕਾਰੀ ਪ੍ਰੋਗਰਾਮ ਫਿਰ ਸਰਕਾਰ ਨਹੀਂ ਲਗਾਉਣਾ ਚਾਹੀਦਾ ਪੈਸੇ?
ਦੇਖੋ, ਅਨਾਉਂਸ ਕਰਤਾ ਵੀ ਪੰਜ ਹਜ਼ਾਰ ਰੁਪਇਆ ਆਊਗਾ, ਕਦੋਂ ਆਉਂਦਾ ਇਹ ਸਰਕਾਰ ਨੂੰ ਪਤਾ ਹੈ, ਇਹਦੇ ਬਾਰੇ ਨਾ ਟੀਚਰ ਨੂੰ ਪਤਾ ਵਿਚਾਰੇ ਨੂੰ, ਨਾ ਸਾਨੂੰ ਪਤਾ।
ਲੋੜ ਸੀ ਉਦਘਾਟਨ ਦੀ ਕੋਈ ਸਕੂਲ ਨੂੰ, ਜਿਵੇਂ ਬਿਲਡਿੰਗ ਦੀ ਲੋੜ ਆ, ਹੋਰ ਕੋਈ ਪੈਸੇ ਹੋਰ ਮਿਲਣੇ ਚਾਹੀਦੇ ਸੀ?
ਜੇ ਮੈਂ ਉਹੀ ਤਾਂ ਕਹਿੰਦਾ ਜੀ, ਜੇ ਇਹ ਲੋੜ ਹੁੰਦੀ ਫਿਰ ਤਾਂ ਇਹ ਇਕੱਠਾ ਕਰਨ ਦੀ ਲੋੜ ਨਹੀਂ ਸੀ, ਫਿਰ ਤਾਂ ਆਉਂਦੇ, ਦੂਜੇ ਹਾਰ ਵੀ ਪਾਉਂਦੇ, ਸਵਾਲ ਕਰਨ ਦੀ ਤਾਂ ਲੋੜ ਹੀ ਨਹੀਂ ਸੀ।
ਇਕੱਠੇ ਹੋਏ ਨੇ, ਤੇ ਕਾਰਨ ਕੀ ਹੈ ਜੀ?
ਦੇਖੋ ਜੀ, ਇੱਕ ਇਹਨਾਂ ਨੇ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਇੱਕ ਸ਼ੋਸ਼ੇਬਾਜ਼ੀ ਸ਼ੁਰੂ ਕੀਤੀ ਹੋਈ ਆ। ਆਪਾਂ ਨੂੰ ਪਤਾ ਲਗਭਗ ਪਿਛਲੇ ਦਿਨਾਂ ਦੇ ਵਿੱਚ ਕਾਫੀ ਪਿੰਡਾਂ 'ਚ ਜਾ ਕੇ ਇਹ ਇੱਕ ਡਰਾਮੇਬਾਜ਼ੀ ਕਰ ਰਹੇ ਆ। ਡਰਾਮੇਬਾਜ਼ੀ ਕੀ ਆ ਬਾਈ? ਅਸੀਂ ਪਿੰਡ ਵਾਲਿਆਂ ਨਾਲ ਜਾ ਕੇ ਮਿਲੇ, ਸਾਡੇ ਪਿੰਡ ਵੀ ਦੇਖਿਆ, ਅੱਜ ਅਸੀਂ ਕੱਲੇ ਮਾਜਰੇ 'ਚ ਪਹੁੰਚੇ ਹਾਂ। ਬਾਈ ਆਹ ਪਿੰਡ ਸਕੂਲ ਆ ਜਿਹੜਾ, ਇਹ ਸਕੂਲ ਦੇ ਕਮਰੇ ਜਾਣੀ ਚੌਦਾਂ ਪੰਦਰਾਂ 'ਚ ਇਹ ਬਣੇ ਹੋਏ ਆ ਅਕਾਲੀਆਂ ਦੇ ਮੌਕੇ। ਜਾਣੀ ਜਿਹੜੀ ਇਹ ਦੇਵ ਮਾਨ ਸਰਕਾਰ ਆ ਜਾਂ ਭਗਵੰਤ ਮਾਨ ਸਰਕਾਰ ਆ ਬਾਈ, ਇੱਕ ਧੇਲਾ ਉਰੇ ਇਹਨਾਂ ਨੇ ਰੁਪਈਆ ਨਹੀਂ ਪਿੰਡ ਦੇ ਉੱਤੇ ਲਾਇਆ, ਇੱਕ ਰੁਪਈਆ ਸਕੂਲ ਨੂੰ ਨਹੀਂ ਦਿੱਤਾ। ਬਾਈ ਇਹਨਾਂ ਨੇ ਅੱਜ ਅਨਾਉਂਸ ਕਰਤਾ ਵੀ ਅਸੀਂ ਉਦਘਾਟਨ ਕਰਨ ਆ ਰਹੇ ਹਾਂ। ਜਦੋਂ ਅਸੀਂ ਪਿੰਡ ਵਾਲਿਆਂ ਨਾਲ ਗੱਲ ਕੀਤੀ ਤਾਂ ਪਿੰਡ ਵਾਲੇ ਕਹਿੰਦੇ ਬਾਈ ਜਾ ਕੇ ਤੁਸੀਂ ਦੇਖ ਸਕਦੇ ਹੋ, ਇੱਕ ਵੀ ਸਕੂਲ ਤੇ ਰੁਪਈਆ ਨਹੀਂ ਲੱਗਿਆ, ਮਹੂਰਤ ਪਤਾ ਨਹੀਂ ਕਾਹਦਾ ਕਰਨ ਆ ਰਹੇ ਨੇ। ਸੋ ਉਹਦੇ ਨਾਲ ਨਾਲ ਸੰਭੂ ਤੇ ਖਨੌਰੀ ਬਾਈ ਸਾਡੀਆਂ ਟਰਾਲੀਆਂ ਚੱਕ ਚੱਕ ਕੇ ਪਰਾਂ ਸਿੱਟੀਆਂ। ਸਵਾ ਸਾਲ ਅਸੀਂ ਬੈਠ ਕੇ, ਲਗਭਗ ਤੇਰਾਂ ਮਹੀਨੇ ਅਸੀਂ ਬੈਠੇ ਹਾਂ ਉੱਥੇ, ਆਪਣੀਆਂ ਜਿਹੜੀਆਂ ਹੱਕੀ ਮੰਗਾਂ ਨੇ, ਕਿਉਂਕਿ ਦੇਵ ਮਾਨ, ਭਗਵੰਤ ਮਾਨ ਇਹ ਸਾਰੇ ਕਹਿੰਦੇ ਸੀ ਵੀ ਇਹ ਮੰਗਾਂ ਬਿਲਕੁਲ ਜਾਇਜ਼ ਨੇ ਔਰ ਜਾਇਜ਼ ਹੈ ਵੀ ਨੇ ਬਾਈ। ਜੇ ਅੱਜ ਇਹ ਮੰਗਾਂ ਸਾਡੀਆਂ ਪੂਰੀਆਂ ਨਹੀਂ ਹੁੰਦੀਆਂ ਤਾਂ ਜਿਹੜਾ ਇਹ ਪੰਜਾਬ ਨਹੀਂ, ਪੂਰਾ ਇੰਡੀਆ ਜਿਹੜਾ ਇੰਡੀਆ ਦੇ ਲੋਕਾਂ ਦੇ ਹੱਥ 'ਚ ਠੂਠਾ ਆ ਜਾਊਗਾ, ਕਿਉਂਕਿ ਇਹਨਾਂ ਮੰਗਾਂ ਤੋਂ ਬਗੈਰ ਸਰ ਨਹੀਂ ਸਕਦਾ। ਸੋ ਪੂਰੇ ਭਾਰਤ ਦੀਆਂ ਜਿਹੜੀਆਂ ਮੰਗਾਂ ਨੂੰ ਕਿਸਾਨ ਲੜ ਰਹੇ ਸੀਗੇ, ਉਹ ਜਾਣੀ ਸੈਂਟਰ ਦੀ ਸਹਿ ਦੇ ਉੱਤੇ ਜਿਹੜਾ ਅਟੈਕ ਸੰਭੂ ਤੇ ਖਨੌਰੀ ਕੀਤਾ ਬਾਈ, ਉਹ ਚੀਜ਼ ਨੂੰ ਲੈ ਕੇ ਲੋਕਾਂ 'ਚ ਰੋਸ ਆ। ਉਹ ਰੋਸ ਨੂੰ ਜ਼ਾਹਰ ਕਰਨ ਵਾਸਤੇ ਜਾਂ ਜਿਹੜਾ ਸਾਡੇ ਸੰਭੂ ਦੇ ਖਨੌਰੀ ਦੇ ਉੱਤੇ ਨੁਕਸਾਨ ਦੋ ਕਰੋੜ ਦਾ ਹੋ ਗਿਆ ਬਾਈ, ਸਾਡੇ ਪਟਿਆਲੇ ਜ਼ਿਲ੍ਹੇ ਦਾ ਅਠਾਰਾਂ ਲੱਖ ਰੁਪਏ ਦੀਆਂ ਟਰਾਲੀਆਂ, ਸਿਲੰਡਰ, ਕੱਪੜੇ, ਭਾਂਡੇ ਚੋਰੀ ਹੋ ਗਏ। ਅਸੀਂ ਬਾਈ ਆਹੀ ਸਵਾਲ ਉਹਨਾਂ ਨੂੰ ਕਰਨ ਵਾਸਤੇ ਵੀ ਬਾਈ ਜਿਹੜਾ ਸਾਡਾ ਨੁਕਸਾਨ ਹੋਇਆ ਉਹ ਸਰਕਾਰ ਭਰਪਾਈ ਕਰੇ, ਔਰ ਜਿਹੜਾ ਰਾਤ ਬਾਈ ਕਹਿਰ ਆ ਪਰਮਾਤਮਾ ਵੱਲੋਂ ਜਾਣੀ ਵਾਤਾਵਰਨ ਵੱਲੋਂ, ਰੱਬ ਵੱਲੋਂ ਇੱਕ ਕਹਿਰ ਫਸਲਾਂ ਤੇ ਹੋਇਆ, ਸੱਤਰ ਪਰਸੈਂਟ ਫਸਲਾਂ ਖੇਤਾਂ 'ਚ ਖੜੀਆਂ। ਜਾਣੀ ਭਗਵੰਤ ਮਾਨ ਸਰਕਾਰ ਨੂੰ ਇਹ ਨਹੀਂ ਹੈ ਜਿਹੜਾ ਕਹਿੰਦਾ ਸੀ ਬੱਕਰੀ ਦਾ, ਮੁਰਗੀ ਦਾ ਮੈਂ ਮੁਆਵਜ਼ਾ ਦੇਊਂਗਾ, ਇੱਕ ਵੀ ਬਿਆਨ ਨਹੀਂ ਆਇਆ ਬਾਈ ਤੜਕੇ ਦਾ। ਸੱਤਰ ਪਰਸੈਂਟ ਲੋਕਾਂ ਦੀਆਂ ਫਸਲਾਂ ਝੜ ਗਈਆਂ ਖੜੀਆਂ। ਸੋ ਇਹੋ ਜਿਹੇ ਸਵਾਲ ਆ ਜਿਹੜੇ ਅਸੀਂ ਉਹ ਦੇਵ ਮਾਨ ਨੂੰ ਕਰਨੇ ਆ। ਆਉਂਦਾ ਬਾਈ ਜ਼ਰੂਰ ਡਟ ਕੇ ਅਸੀਂ ਉਹਨਾਂ ਦਾ ਵਿਰੋਧ ਵੀ ਕਰਾਂਗੇ ਔਰ ਸਵਾਲ ਵੀ ਕਰਾਂਗੇ।
ਇੱਕ ਮਿੰਟ ਦੁਬਾਰਾ, ਇੱਕ ਮਿੰਟ, ਹਾਂਜੀ ਦੁਬਾਰਾ।
ਜਿਵੇਂ ਤੁਸੀਂ ਦੇਖੀ ਆ ਸੰਭੂ ਤੇ ਖਨੌਰੀ ਦੇ ਉੱਤੇ ਕਿਸਾਨ ਦੇਖੋ ਜੀ, ਦੇਵ ਮਾਨ ਪਹੁੰਚ ਰਹੇ ਆ ਔਰ ਇਕੱਲੇ ਮਾਜਰੇ 'ਚ ਅਸੀਂ ਉਹਨਾਂ ਨੂੰ ਸਵਾਲ ਕਰਨ ਵਾਸਤੇ ਵੱਡੀ ਗਿਣਤੀ 'ਚ ਜਿਹੜੇ ਕਿਸਾਨ ਇਕੱਠੇ ਹੋਏ ਆ।
ਆਮ
ਬਈ ਸਵਾਲ ਨੇ ਸਾਡੇ, ਅਸੀਂ ਕੋਈ ਵਿਰੋਧ ਨਹੀਂ ਕਰਨਾ ਉਹਨਾਂ ਦਾ, ਕੋਈ ਉਹਨਾਂ ਦਾ ਘਿਰਾਓ ਨਹੀਂ ਕਰਨਾ ਹੈਗਾ। ਅਸੀਂ ਸ਼ਾਂਤਮਈ ਤਰੀਕੇ ਦੇ ਨਾਲ। ਸਭ ਤੋਂ ਵੱਡਾ ਸਵਾਲ ਜਿਹੜਾ ਹੈਗਾ ਬਾਈ, ਸੰਭੂ ਤੇ ਖਨੌਰੀ ਤੇ ਸਾਡੇ ਕਰੋੜਾਂ ਰੁਪਏ ਦਾ ਨੁਕਸਾਨ ਆ, ਯਾਨੀ ਪਟਿਆਲੇ ਜ਼ਿਲ੍ਹੇ ਦਾ ਅਠਾਰਾਂ ਲੱਖ ਰੁਪਏ ਦੇ ਆਸ-ਪਾਸ ਦਾ ਸਮਾਨ ਆ ਜਿਹੜਾ ਉਹ ਸਾਡਾ ਚੋਰੀ ਹੋਇਆ ਬਾਈ। ਇੱਥੋਂ ਟਰਾਲੀਆਂ ਚੱਕ ਚੱਕ ਕੇ ਜਿਹੜੇ ਦੇਵ ਮਾਨ ਵਰਗੇ ਐਮ ਐਲ ਏ ਨੇ ਕੁਰਲਾ ਗੁਰਲਾਲ ਘਨੌਰ, ਉਹਨਾਂ ਦੇ ਜਿਹੜੇ ਜਿਗਰੀ ਯਾਰ ਨੇ ਬਾਈ, ਉਹਨਾਂ ਦੇ ਘਰੋਂ ਕਢਵਾਈਆਂ ਨੇ, ਉਹਨਾਂ ਦੇ ਹਜੇ ਤੱਕ ਐਫ ਆਈ ਆਰ ਦਰਜ ਨਹੀਂ ਹੋਈ। ਸੋ ਉਹ ਸਵਾਲ ਸਾਡੇ ਇਸ ਸਰਕਾਰ ਤੋਂ ਬਣਦੇ ਆ, ਉਹ ਸਵਾਲ ਕਰਾਂਗੇ ਬਾਈ। ਆਉਣ ਤੋਂ ਆਉਂਦੇ ਆ, ਕਹਿੰਦੇ ਦੇਖਦੇ ਆ। ਸੋ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਬਾਈ, ਓਨਾ ਚਿਰ ਇਹਨਾਂ ਦੇ ਪਿੰਡਾਂ ਦੇ ਵਿੱਚ ਇਸੇ ਤਰ੍ਹਾਂ ਵੱਡੇ ਇਕੱਠ ਕਰਕੇ ਇਹਨਾਂ ਦਾ ਘਿਰਾਓ ਵੀ ਕਰਾਂਗੇ ਤੇ ਸਵਾਲ ਵੀ ਕਰਾਂਗੇ। ਕਿਉਂਕਿ
ਵੀਰ ਜੀ, ਸਰਕਾਰ ਦਾ ਇਹ ਕਹਿਣਾ ਹੈ, ਪੰਜਾਬ ਸਰਕਾਰ ਦਾ, ਵੀ ਮੰਗਾਂ ਨੇ ਜਿਹੜੀਆਂ ਕੇਂਦਰ ਸਰਕਾਰ ਨਾਲ ਨੇ, ਔਰ ਧਰਨੇ ਜਦੋਂ ਕਿਸਾਨ ਲਾਉਂਦੇ ਨੇ ਤਾਂ ਆਮ ਪਬਲਿਕ ਨੂੰ ਜਿਹੜਾ ਹੈਗਾ ਬਹੁਤ ਵੱਡਾ ਨੁਕਸਾਨ ਹੁੰਦਾ।
ਬਿਲਕੁਲ ਜੀ, ਇਹ ਕਿਸਾਨ ਇਸ ਗੱਲ ਨੂੰ ਭਲੀ ਭਾਤੀ ਜਾਣਦੇ ਆ ਵੀ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਸੈਂਟਰ ਤੋਂ ਨੇ। ਅਸੀਂ ਸੈਂਟਰ ਤੋਂ ਮੰਗਾਂ ਮਨਵਾਉਣ ਖਾਤਰ ਹੀ ਖਨੌਰੀ ਤੇ ਸੰਭੂ ਪਹੁੰਚੇ ਸੀਗੇ, ਪਰ ਹਰਿਆਣੇ ਤੇ ਸੈਂਟਰ ਨੇ ਮੂਹਰੇ ਕੰਧਾਂ ਕੱਢ ਕੇ ਜਿਹੜਾ ਸਾਨੂੰ ਉੱਥੇ ਰੋਕਾਂ ਲਾ ਕੇ ਰੋਕਿਆ। ਸੋ ਉਹਦਾ ਖਮਿਆਜਾ ਅੱਜ ਪੰਜਾਬ ਸਰਕਾਰ ਨੂੰ ਭੁਗਤਣਾ ਪੈ ਰਿਹਾ, ਕਿਉਂਕਿ ਪੰਜਾਬ ਸਰਕਾਰ ਨੇ ਬਹਾਨਾ ਲੈ ਕੇ ਕਿ ਲੋਕਾਂ ਨੂੰ ਦਿੱਕਤਾਂ ਆ ਰਹੀਆਂ ਨੇ, ਉਸ ਆੜ ਦੇ ਵਿੱਚ ਜਿਹੜੀ ਕਿਸਾਨਾਂ ਤੇ ਅਟੈਕ ਕੀਤਾ, ਉਹਨਾਂ ਦੀਆਂ ਟਰਾਲੀ ਚੋਰੀਆਂ ਕਰਵਾਈਆਂ ਨੇ, ਉੱਥੋਂ ਚੱਕ ਚੱਕ ਕੇ ਸਮਾਨ ਪਾਸੇ ਸਿੱਟਿਆ। ਸੋ ਉਹ ਜਿਹੜਾ ਅਟੈਕ ਕੀਤਾ ਬਾਈ, ਉਹਨਾਂ ਦੇ ਨਾਲ ਲੋਕਾਂ ਦੇ ਮਨ ਦੇ ਵਿੱਚ ਗੁੱਸਾ, ਜਿੱਥੇ ਸੈਂਟਰ ਦੇ ਨਾਲ ਭਿੜਨਾ ਸੀ ਬਾਈ, ਅੱਜ ਪੰਜਾਬ ਸਰਕਾਰ ਨੂੰ ਵੱਲ ਮੂੰਹ ਹੋ ਗਿਆ ਕਿਸਾਨਾਂ ਦਾ। ਹੁਣ ਜਾਣੀ ਜਿਹੜਾ ਗੁੱਸਾ ਸੈਂਟਰ ਵੱਲ ਸੀਗਾ ਮਨਾਂ ਦੇ ਵਿੱਚ ਬਾਈ, ਉਹ ਪੰਜਾਬ ਸਰਕਾਰ ਦੇ ਆ। ਜਿਹੜੀ ਜਿਹੜੀ ਭਾਜੀ ਇਹ ਪੰਜਾਬ ਸਰਕਾਰ ਭਗਵੰਤ ਮਾਨ ਨੇ ਪਾਈ ਆ ਬਾਈ, ਇਹਨੂੰ ਬਹੁਤ ਮਹਿੰਗੀ ਭੁਗਤਣੀ ਪਊਗੀ। ਇੱਕ ਗੱਲ ਮੈਂ ਪਹਿਲਾਂ ਵੀ ਕਹੀ ਸੀ, ਅੱਜ ਵੀ ਕਹਿਣੀ ਚਾਹੁੰਦਾ, ਜਿਵੇਂ ਚੁਰਾਸੀ ਕਾਂਗਰਸ ਨੂੰ ਮਾਰ ਗਈ, ਬੇਅਦਬੀ ਅਕਾਲੀਆਂ ਨੂੰ ਮਾਰ ਗਈ, ਬਾਈ ਆਹ ਜਿਹੜਾ ਅਟੈਕ ਕੀਤਾ ਸੰਭੂ ਤੇ ਖਨੌਰੀ ਦਾ, ਇਹ ਭਗਵੰਤ ਮਾਨ ਦੀਆਂ ਜੜ੍ਹਾਂ ਪੱਟ ਕੇ ਰਹੂਗਾ, ਕਿਉਂਕਿ ਲੋਕਾਂ 'ਚ ਬਾਈ ਵੱਡਾ ਰੋਸ ਆ, ਘਿਰਾਓ ਕਰ ਰਹੇ ਆ ਲੋਕ। ਜਾਣੀ ਇਹੀ ਕਹਿੰਦਾ ਹੁੰਦਾ ਸੀ, ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿਧਰ ਸੇ ਚਲਾ ਹੋਤਾ ਹੈ। ਜਾਣੀ ਉਹ ਸਮਾਂ ਆਊਗਾ ਲਗਭਗ ਸਾਲ ਬਾਅਦ, ਸਵਾ ਸਾਲ ਬਾਅਦ, ਜਦੋਂ ਲੋਕਾਂ ਤੋਂ ਇਹ ਵੋਟਾਂ ਮੰਗਣ ਜਾਣਗੇ ਬਾਈ, ਫਿਰ ਡਲਾ ਤਾਂ ਡਲਾ ਹੋਤਾ ਹੈ, ਪਤਾ ਨਹੀਂ ਕਿਧਰ ਸੇ ਚਲਾ ਹੋਤਾ ਹੈ, ਉਹ ਪਤਾ ਲੱਗੂ ਇਹਨਾਂ ਨੂੰ, ਇਹਨਾਂ ਦੇ ਬੋਲ ਬਾਈ ਸੱਚ ਹੋਣਗੇ।
ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਨੂੰ ਕੋਈ ਰਣਨੀਤੀ 'ਚ ਬਦਲਾਵ ਕਰ ਸਕਦੇ ਨੇ ਕਿਸਾਨ ਜਥੇਬੰਦੀਆਂ ਕਿ ਜਿਹਦੇ ਨਾਲ ਕਿਸਾਨ ਆਮ ਪਬਲਿਕ ਦੀ ਹਰਾਸਮੈਂਟ ਨਾ ਹੋਵੇ ਔਰ ਆਪਣੇ ਹੱਕਾਂ ਲਈ ਸੰਘਰਸ਼ ਜਿਹੜਾ ਉਹ ਵੀ ਜਾਰੀ ਰਹੇ?
ਦੇਖੋ ਜੀ, ਹਮੇਸ਼ਾ ਹੀ ਕਿਸਾਨਾਂ ਨੇ ਇਸ ਚੀਜ਼ ਨੂੰ ਪਹਿਲ ਦਿੱਤੀ ਆ, ਚਾਹੇ ਸੰਭੂ ਖਨੌਰੀ ਅਸੀਂ ਧਰਨਾ ਲਾਇਆ, ਇੱਕ ਸਾਈਡ ਤੇ ਬੈਠੇ ਸੀਗੇ। ਜਾਣੀ ਆਉਣ ਵਾਲੇ ਸਮੇਂ 'ਚ ਵੀ ਇਹ ਚੀਜ਼ ਨੂੰ ਅਸੀਂ ਪਹਿਲ ਦੇ ਆਧਾਰ ਤੇ, ਕਿਉਂਕਿ ਸਾਰੇ ਅੱਜ ਜੇ ਕੋਈ ਲੜਾਈ ਲੜਦੇ ਆ ਨਾ ਬਾਈ, ਇਹ ਬੱਚੇ ਬੱਚੇ ਦੀ ਹਰ ਚੁੱਲ੍ਹੇ ਦੀ ਲੜਾਈ ਨੂੰ ਲੈ ਕੇ ਕਿਸਾਨ ਲੜ ਰਹੇ ਆ। ਔਰ ਇੱਕ ਵੱਡੀ ਗੱਲ ਕਹਿਣੀ ਚਾਹੁੰਦਾ, ਅੱਜ ਪੂਰੇ ਭਾਰਤ ਦੇ ਵਿੱਚ ਜੇ ਕੋਈ ਜਮਾਤ ਸੰਘਰਸ਼ ਕਰਨ ਵਾਲੀ ਹੈਗੀ ਆ, ਆਪਣੀਆਂ ਹੱਕਾਂ ਮੰਗਾਂ ਹੱਕੀ ਮੰਗਾਂ ਵਾਸਤੇ ਸੰਘਰਸ਼ ਕਰਨ ਵਾਲੀ ਹੈਗੀ ਆ, ਤਾਂ ਉਹ ਕਿਸਾਨ ਨੇ। ਨਹੀਂ ਬਾਕੀ ਜਿਹੜੇ ਵਰਗ ਨੇ ਬਾਈ, ਇਹਨਾਂ ਨੇ ਕੁੱਟ ਕੇ ਜਾਂ ਤਾਂ ਅੰਦਰ ਵਾੜਤੇ ਜਾਂ ਖਤਮ ਕਰਤੇ, ਇਹ ਤੁਸੀਂ ਦੇਖਿਆ। ਸੋ ਜਿਹੜੇ ਕਿਸਾਨ ਬਾਈ ਇਹ ਸੰਘਰਸ਼ ਕਰ ਰਹੇ ਨੇ, ਸੋ ਆਉਣ ਵਾਲੇ ਸਮੇਂ 'ਚ ਸਮੇਂ ਮੁਤਾਬਕ ਆਪਣਾ ਪ੍ਰੋਗਰਾਮ ਵੀ ਦੇਣਗੇ ਔਰ ਬਾਈ ਸੰਘਰਸ਼ ਜਾਣੀ ਜਿੰਨਾ ਚਿਰ ਜਿੱਤਿਆ ਨਹੀਂ ਜਾਂਦਾ, ਉਹਨਾਂ ਚਿਰ ਉਹਨਾਂ ਚਿਰ ਜਾਰੀ ਵੀ ਰੱਖਣਗੇ।